ਇੱਕ ਮਿੰਟ, ਮੇਰੀ ਗੱਲ ਸੁਣੋ।
ਹਾਂ।
ਇਹਨੇ ਕਿੰਨੇ ਪੈਸੇ ਮੰਗੇ ਸੀ?
ਯਾਰ ਮੇਰੀ ਗੱਲ ਸੁਣ, ਮੈਂ ਮੇਰੇ ਕੋਲ ਆਇਆ, ਕਹਿੰਦਾ ਮੈਨੂੰ ਜਾਇਜ਼ ਮੁੱਲ ਦੱਸ।
ਹਾਂ, ਕਾਇ ਬੱਕਰੀਆਂ ਦਾ?
ਹੈ 6 ਬੱਕਰੀਆਂ ਸੀਗੀਆਂ, 23-23,000 ਮੈਂ ਮੰਗਿਆ।
ਛੀ ਬੱਕਰੀਆਂ।
ਮੇਮਣੇ ਕਿੰਨੇ ਨੇ?
ਇਹ 23, 6 ਬੱਕਰੀਆਂ ਮਗਰ ਇੱਕ ਬੱਕਰੀ ਸੂਣ ਨੂੰ ਤਿਆਰ ਆ, ਪੰਜ ਮਗਰ 5 6 ਬੱਚੇ ਬਾਈ,
ਪੰਜ ਬੱਕਰੀਆਂ ਮਗਰ 6 ਬੱਚੇ ਨੇ,
ਹਾਂ,
ਇੱਕ ਸੂਣ ਵਾਲੀ ਹੈਗੀ।
ਇੱਕ ਸੂਣ ਵਾਲੀ ਹੈ, ਯਾਨੀ ਕਿ ਵੀ ਜੇ ਦੋ ਨੇ ਤੇ 8 ਬੱਚੇ ਹੋ ਜਾਣਗੇ।
ਫੇਰ ਬੱਚੇ ਵੀ ਦੇਖੀ ਯਾਰ ਬਾਈ, ਲੈ ਦੇਖੀ ਲੈ,
ਬਸ ਮੱਕਾ ਮਾਰ ਵਿਖਾਵਾ ਖੜ ਜਾ।
ਕੀ
ਆ ਲੈ ਐਡੇ ਐਡੇ ਬੱਚੇ ਨੇ ਬਾਈ, ਦੇਖੀ ਲੈ ਬੱਕਰੀਆਂ ਮਗਰ ਯਾਰ, ਆਹ ਬੱਚੇ ਨੇ ਹੈ 5 5 5
ਬੱਚੇ ਪਲੇ ਹੋਏ ਨੇ ਹਨਾ।
ਓਏ ਆਇਆ,
6 ਹਜ਼ਾਰ ਦਾ ਬੱਚਾ
ਚੱਲ ਕੋਈ ਨਹੀਂ, ਪੈਸੇ ਵੀ ਤੈਨੂੰ
ਆ ਫੜ,
ਯਾਰ ਬਾਈ।
ਬੱਚੇ ਦੇਵਾਂਗੇ।
ਤੈਨੂੰ ਲਾ ਦੀ 15।
ਬੱਚੀ ਹੋਈ 10 11,000
ਖੜ ਜਾ,
ਤੈਂ ਕਿੰਨੇ ਲਾਏ ਸੀ ਪਹਿਲਾਂ?
ਨੂੰ ਬੱਕਰੀ ਭਾਲਦੇ ਨੇ ਯਾਰ।
ਮੈਂ ਲਾ ਕੇ 15 ਪਾ ਗਿਆ ਬਾਈ।
ਪਹਿਲਾਂ ਕਿੰਨੇ ਲਾਏ ਸੀ?
ਮਾਰ ਚੱਲ 10 ਚੱਕੇ ਯਾਰ,
ਯਾਰ ਪਹਿਲਾਂ ਲਾਈ ਜਾਣ ਯਾਰ, 10 ਲਾਈ ਜਾਣ, 8 ਲਾਈ ਜਾਣ, ਸਾਨੂੰ
ਅੱਛਾ,
10
ਕੋਈ ਗੁੱਸਾ ਥੋੜਾ ਹੈਗਾ।
ਹੁਣ 15 ਲਾਦਾ ਤੈਂ।
ਚੱਕੇ ਦੀ ਆ। ਹਾਂ, ਆ ਫੜ, ਹੁੰਦੇ ਨੇ ਆ।
ਚਾਚਾ ਪੱਕੀ ਗੱਲ ਕਰਿਆ ਕਰੋ, ਕੋਈ ਫਾਇਦਾ ਨਹੀਂ ਕਿਤੇ।
ਪੱਕੀ ਨਹੀਂ, 16.5 ਬੱਕੇ ਦਾ
ਹਾਂ
ਆ ਸਹੀ ਲਾਇਆ ਕਰ, ਐਵੇਂ ਉਲਝਿਆ
ਨਾ ਨਾ, 15.5 ਨੂੰ
ਨਾ, ਨਹੀਂ ਖਾਂਦੀਆਂ ਨਹੀਂ, 12 ਨਹੀਂ ਖਾਂਦੀਆਂ।
ਨਾ ਕਰ।
ਹੈ।
ਤੈਨੂੰ ਦੇਣ ਵਾਲੀ ਗੱਲ ਆਖੀ ਹੈਗੀ,
ਚੱਲ ਪੂਰੇ ਦਾ ਕਰ।
ਆ ਫੜ, 16 ਦੇ ਬੱਕਰੇ ਹੋ ਗਿਆ।
ਚਲੋ
ਨਹੀਂ ਖਾਂਦੀਆਂ 12।
ਰੱਖ ਲੈ ਰਮਾਨ।
ਤੈਨੂੰ ਦੇਣ ਵਾਲੀ ਬਾਈ 20,000 ਨੂੰ ਬੱਕਰੀਆਂ ਦਊਂਗਾ ਜਿਹਨੇ ਲੈ ਜਾਣੀਆਂ ਨੇ।
ਪੱਕੀ ਗੱਲ ਹੈ, ਦਿੰਦਾ ਨਹੀਂ।
ਹਾਂ ਕੀ ਫਾਇਦਾ ਹੈਗਾ, ਬੱਕਰੀਆਂ ਸਾਰੀਆਂ ਸਾਫ ਬੱਕਰੀਆਂ ਯਾਰ ਦਿਖਾਤੀਆਂ ਆਪਾਂ ਨੇ ਕਿਹੜੀ
16.5 ਕੁਛ ਦੇ ਦਿੰਦਾ।
ਉਰੇ ਆ ਓਏ, ਨਾ ਹੁਣ ਦੇਣਾ ਦੇ ਹੁਣ,
ਠੀਕ ਆ ਨਾ। ਦੱਸ
ਕਰ ਦੂੰਗਾ,
ਨਾ
ਦੱਸ ਬੋਲ
ਮੰਡੀ ਚ ਫੇਰ ਕਰ।
ਹੁਣ ਦੇ ਮੁੜ ਕੇ ਨਾ ਹੋਵੇ।
ਬੋਲ ਬੋਲ ਬੋਲ।
ਨਾ ਹੋ ਗਿਆ ਬੱਕਰੇ 16 17 ਹੋ ਗਏ ਯਾਰ।
ਰੱਖ ਲੈ ਉਹਨੇ ਬੋਲੀ।
ਨਹੀਂ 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 ਚਾਚਾ, 19,000
ਰੱਖ ਲੈ, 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 ਰੱਖ ਲੈ,
ਜਵਾਬ ਦੇ ਦੇ ਹੋ ਤੂੰ
ਲੈ ਜੇ
ਰੱਖ ਲੈ, ਰੱਖ ਲੈ,
ਬਾਅਦ ਬਾਹਰ ਹੋ ਗਿਆ।
ਤੇਰੇ ਨਾ ਨਹੀਂ
ਰੱਖ ਲੈ, ਰੱਖ ਰੱਖ
ਓ ਯਾਰ ਠੀਕ ਆ, ਹੁਣ
ਉਹ ਨਹੀਂ ਨਹੀਂ
ਰੱਖ।
12 ਨੂੰ ਕਰਤੀ, ਹੁਣ ਜਵਾਬ ਦੇਈ ਜਾਂਦੇ ਨੇ।
ਉਹ ਨਹੀਂ ਨਹੀਂ ਬਾਈ, ਉਹ ਨਹੀਂ ਬਾਈ
ਉਹ ਤੇਰੇ ਕੋਲ ਫੇਰ ਵੀ ਹੁਣ
ਹੁਣ ਨਹੀਂ ਪਾਉਂਦੇ,
ਬਸ ਠੀਕ ਆ।
ਚਾਚਾ, ਨਹੀਂ 12 ਖਾਣੀਆਂ 500 ਬਾਰਾਂ।
ਉਹ ਹੁਣ ਨਹੀਂ ਪਾਉਂਦੇ, ਹੁਣ ਨਹੀਂ ਪਾਉਂਦੇ।
ਨਹੀਂ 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 ਨਹੀਂ, ਰਹਿਣ ਦੇ ਬੱਕਰੀਆਂ।
ਉਹ ਮੰਨਦੇ ਨਹੀਂ ਹੈਗਾ, ਨਵਾਂ ਕੰਮ ਆ ਉਹਨਾਂ ਦਾ।
ਉਹ ਨਵਾਂ ਕੰਮ ਆ ਯਾਰ।
ਪੂਰੇ 18,000 ਨੂੰ ਬੱਕਰੀਆਂ ਲਿਆਣੀਆਂ, ਤੇਰੀ ਮਰਜ਼ੀ।
16 ਕਹਿ ਕੇ ਲਿਆ ਯਾਰ, 16 ਨੂੰ ਕਹਿ ਕੇ ਲਿਆਇਆ ਸੀ।
ਬਸ ਸੌਦਾ ਯਾਰ ਟੁੱਟਿਆ ਪਿਆ ਗਾ, 18,000 ਨੂੰ ਬੱਕਰੀਆਂ ਦਊਂਗਾ ਯਾਰ, ਬਸ
ਉਹ ਲਿਖਾਈ ਕਰਾ ਦੇ ਇਹਨਾਂ ਦੀ ਯਾਰ।
ਚੱਲ ਖਾਈ ਉਹਦਾ ਵੀ ਹੋ ਜੂ।
18,000 ਨੂੰ ਦਊਂਗਾ ਯਾਰ, ਇੱਕ ਪੰਜੀ ਘੱਟ ਨਹੀਂ ਦਿੰਦਾ ਜੇ ਲਿਆਣੀਆਂ ਨੇ।
ਬੱਕਰੇ ਖਾਈ ਵਾਲੇ ਲੈ ਜੇ ਕੱਢ ਕੇ।
ਠੀਕ ਆ ਨਾ। ਆ ਜਾ ਬੱਕਰੀਆਂ ਦੇਖ ਲੈ ਬਾਈ ਇੱਧਰ ਲੈ,
ਬੱਕਰੀਆਂ ਵੀਡੀਓ ਦਿਖਾ।
ਓਏ ਆਇਆ ਉਰੇ ਆ, ਬੱਕਰੇ ਮੈਂ ਬਾਅਦ ਹੁਣ ਉਰੇ ਆ।
ਲੈ ਇੱਧਰ ਲੈ ਫੜੀ, ਇੱਧਰ ਬੱਕਰੀਆਂ ਯਾਰ ਫੜਿਓ ਬਾਈ।
ਕਿੰਨੇ ਕਿੰਨੇ ਲਾ ਕੇ ਦੀ ਮੈਂ ਤੈਨੂੰ ਕਿੰਨੇ ਲਾਈ ਦੀ?
ਲੈ ਠੀਕ ਆ, ਲੈ ਫੜ। 17,000 ਰੁਪਇਆ ਕਹਿੰਦੇ ਯਾਰ।
13.5 ਲੱਖ ਹੋ ਗਿਆ ਓਏ।
ਚੱਲ ਲੈ
ਥੱਪੀ ਮਾਰ ਦੀ ਪਹਿਲਾਂ ਬੱਕਰੀ ਬੱਕਰੀ ਦਿਖਾ।
ਹਾਏ ਹਾਏ,
ਅੱਛਾ,
ਲੈ ਵੀਰੇ
ਲਿਆ, ਹੋ ਗਿਆ, ਸੌਦਾ ਹੋ ਗਿਆ।
ਤੂੰ ਵਾਲੇ ਮੇਮਣੇ ਦਿਖਾ।
ਬੱਕਰੀਆਂ ਫੜਿਓ, ਲੈ ਫੜੀ ਬਾਈ ਯਾਰ ਬੱਕਰੀਆਂ ਯਾਰ ਮਾੜੇ ਬੱਚੇ ਲੈ
ਆ ਬੱਕਰੀਆਂ ਫੜ, ਮੇਮਣੇ ਦਿਖਾਓ ਬਾਈ ਜੀ। ਬੜਾ ਕੋਲੇ ਆ ਜੀ, ਉਹ ਬੱਕਰੀਆਂ ਦੇਖੋ ਕਿੰਨਾ ਚੈੱਕ ਕਰ ਲਓ ਬੜੀ
ਬਾਈ ਆ ਜਾਓ, ਮਾੜੇ ਕੋਲੇ ਆ ਜਾਓ।
ਕੱਢ ਬੱਕਰੀਆਂ
ਤੇਰਾ ਕੋਲੇ ਆ ਜੀ, ਬਾਅਦ ਚ ਹੋ ਜੀ ਸਾਰਾ ਕੁਛ।
ਪਰਾਂ, ਤੇਰੇ ਤੋਂ ਹੁੰਦਾਗਾ।
ਤੇਰਾ ਬੱਕਰੀਆਂ ਬਾਈ ਨੂੰ ਦਿਖਾ ਦੇ, ਨਾਲੇ ਬੱਚੇ ਦਿਖਾ ਦੀ ਸਾਰੇ ਬਾਈ।
ਤੂੰ ਹੀ ਮਗਰ ਹੋ ਜਾ, ਮੈਂ ਧੁੱਪੇ ਸਮਝਾ ਖੜਾ ਹੈਗਾ ਧੁੱਪੇ।
ਫੜੀ ਲੈ ਬਾਈ।
ਬੱਕਰੀ ਉਹਨਾਂ ਪਾ ਦੀ ਮੁੱਚ
ਕਿਹੜੀ ਬੱਕਰੀ ਸੂਣ ਵਾਲੀ ਹੈ, ਕਿੰਨਾ ਵਾਰ ਕਿੰਨੇ ਸਾਰੇ ਬੱਕਰੀਆਂ ਦੱਸ ਦਿਓ।
ਨਾ ਐ ਨਹੀਂ ਯਾਰ, ਸੂਣ ਵਾਲੀ ਦਾ ਉਹ। ਲਓ ਜੀ, ਲਓ ਜੀ ਫੜਿਓ ਬਾਈ।
ਅੱਛਾ, ਇੱਧਰ ਆ ਜਾ, ਮੇਮਣੇ ਲਿਆ ਪਰ ਇੱਧਰ ਸੱਟ
ਸੀ ਦਾ ਸੌਦਾ ਹੋਇਆ ਹੈ ਯਾਰ।
6 ਹੋ ਗਈਆਂ ਪੂਰੀਆਂ 6।
ਇਹਦੇ ਵਿੱਚੋਂ ਵੀਰੇ ਆ ਪੰਜ ਬੱਕਰੀਆਂ ਸੂਈਆਂ ਹੋਈਆਂ ਨੇ, ਇਹਨਾਂ ਮਗਰ 6 ਬੱਚੇ ਨੇ।
ਆਹੀ ਚਿੱਟੀ ਨਾਲ ਆਹੀ ਤੇ ਆਹ ਤੀ
ਆਹ ਪੰਜਾਂ ਮਗਰ, ਇਹਦੇ ਮਗਰ ਦੋ ਨੇ, ਬਾਕੀ ਮਗਰ ਇੱਕ ਇੱਕ ਹੈ।
ਇਹਨਾਂ ਦੋ ਨੇ।
ਇੱਕ ਇੱਕ ਉਹ ਸੂਣ ਵਾਲੀ
ਆਹ ਸੂਣ ਵਾਲੀ ਹੈ, ਠੀਕ ਹੈ। ਇਹਨਾਂ ਦਾ ਸੌਦਾ ਟੁੱਟ ਗਿਆ 17,500 ਨੂੰ।
ਲੈ ਬਾਈ, ਬਾਈ ਆ ਦੇਖ ਲਓ ਇੱਧਰ ਬੱਚੇ ਦੇਖੋ ਲੈ, ਚਾਰ ਆਨੇ ਬਾਈ, ਦੋ ਉਧਰ ਬੱਚੇ, ਉਹ ਪਿੰਜਰੇ 'ਚ ਨੇ ਬਾਈ, ਉਧਰ ਪਿੰਜਰੇ ਦਿਖਾ ਦੋ।
ਬੱਚੇ ਕਿੰਨੇ ਨੇ ਇਹ? ਦੋ ਕਿਹੜੇ ਨੇ? ਦੋਵਾਂ ਪਿੰਜਰੇ ਦੇ ਬੱਚੇ ਦਿਖਾ ਬਾਈ, ਪਰੇ ਹੋ ਯਾਰ, ਪਿੰਜਰਾ ਹਟੋ।
ਯਾਰ, ਪੰਜ ਛੇ ਨੇ,
ਪਤਾ ਲੱਗ ਗਿਆ, ਮੈਂ ਦੇਖਣਾ ਸੌਖਾ
6 ਨੇ 6।
ਛੇ।
ਪੰਜ ਪੰਜ ਤਾਂ ਮੇਮਣੇ ਨੇ ਹੁਣ।
ਫਿਰ ਆ ਕਿੱਡੇ ਕਿੱਡੇ ਦਾ ਬੱਚੇ ਨੇ ਯਾਰ ਬਾਈ ਯਾਰ, ਆਪਾਂ ਇਹੋ ਜਿਹੀ ਗੱਲ ਥੋੜਾ ਕੀ।
ਆਹ ਪਾਲ ਦਾ ਸੌਦਾ ਹੋਇਆ 17.5 ਨੂੰ।
ਫਿਰ ਇੱਕ ਹੋਰ ਆ ਬਾਈ ਅੱਗੋਂ, ਇਹ ਥੋੜੇ ਥੋੜੇ ਟਾਈਮ ਦੀਆਂ ਗੱਭਣਾਂ ਵੀ ਹੋਏ ਨੇ, ਇਹਨਾਂ ਦੀ ਕਿਸਮਤ ਨੂੰ ਰਹਿ ਜਾਣ ਬੱਕਰੀਆਂ।
ਚਲੋ ਤਾਂ ਅਗਲੇ ਦੀ ਕਿਸਮਤ ਹੈ ਯਾਰ,
ਕੋਈ 15 ਦਿਨਾਂ ਦੀ, ਕੋਈ 20 ਦਿਨਾਂ ਦੀ ਪਈ ਹੈ ਕਿ ਨਹੀਂ?
ਇਹਦਾ ਗਾਹਾਂ ਗਾਹਾਂ ਕਰਮ ਨੇ ਯਾਰ
ਉਹਦਾ ਕਿਸਮਤ ਹੈ,
ਹੁਣ।
ਇਹਦਾ ਹੁਣ ਬੱਚੇ ਯਾਰ ਇਹ ਕਿਹੜੇ ਦੁੱਧ ਪੀਂਦੇ ਨੇ, ਕਿੱਡੇ ਕਿੱਡੇ ਦਾ ਬੱਚੇ ਨੇ।
ਇਹ ਕਿਸਮਤ ਹੈ ਇਹਨਾਂ ਦੀ। ਆਹ
ਅੱਛਾ ਜੀ, ਹੁਣ ਇਹਦਾ ਸੌਦਾ ਬਣ ਗਿਆ।
ਆਹ ਉਹਦਾ ਤਿਆਰ ਆ ਬਾਈ ਯਾਰ,
ਆ ਬੱਕਰੀ ਵਿੱਚ ਬਾਈ ਬੱਲੀ ਕਿੰਨੇ ਹੈ? ਕਿਹਦੀ ਹੈ ਇਹ? ਕਿਹਦੀ ਹੈ?
ਉਹ ਵਧੀਆ ਜੀ।
ਇੱਧਰ ਘਰ ਨੂੰ ਲੈ ਜਾ ਘਰ।
ਇਹਨੂੰ ਇੱਧਰ ਸਾਈਡ ਤੇ ਸੌਦਾ ਕਰੋ ਇਹਦਾ।
ਇਹ ਵਿੱਚ ਚੇਪੂ। ਹਾਂ, ਇਹ ਮਰ ਕਹਿੰਦੇ
ਇਹਦੇ ਮਗਰ ਕੀ ਹੈ?
ਪੱਠ ਹੈ ਇਹਦੇ ਮਗਰ।
ਕਿਹੜੀ ਹੈ ਪੱਠ?
ਝੋਲਾ ਖੋਲ ਦੇ, ਝੋਲਾ ਖੋਲ, ਝੋਲਾ।
ਜਿਹੜਾ ਜਿਹੜਾ ਗੱਲ ਆਇਆ ਇਹ 20 ਬੂ ਨਹੀਂ ਹੁੰਦੀ ਨਾ ਇਹ।
ਆਹੋ ਤਾਂ ਕੋਈ ਗੱਲ ਨੀ, ਝੋਲਾ ਖੋਲ ਕੇ ਦੇਖ ਯਾਰ ਪਹਿਲਾਂ, ਥਣ ਤਾਂ ਦੇਖ ਲੈ, ਥਣ ਦੇਖ ਕਿਤੇ
ਫੇਰ ਮੈਂ ਝੋਲਾ ਫੇਰ ਪੱਟੂਗਾ।
ਇਹਦਾ ਅੱਡ ਹੋਊ ਸੌਦਾ।
ਆਹੋ ਕਿਤੇ ਕਹੂੰਗਾ ਮੈਂ 20।
ਕਿਸੇ ਕਹੇ ਵਿੱਚ ਹੀ ਹੈ।
ਗਾਹਾਂ ਕਰਕੇ ਦੇਖ ਮੜੇ।
ਇਹਦੀ ਪੱਠ ਲਿਆੜੀ।
ਆ ਪੱਠ ਹੈ ਜੀ।
ਫੜੀ ਮਾੜਾ ਇਹਨੂੰ।
ਦੰਦਾਂ ਦੁੰਦਾਂ ਦੀ ਕਿਵੇਂ ਸਾਫ ਹੈ?
ਸਾਫ ਹੈ ਜੀ, ਸਾਫ ਆ ਗਈ ਪੱਠ।
ਫੜੀ ਇਹਨੂੰ ਬੁਕੇ ਪੱਠ ਨੂੰ ਯਾਰ।
ਆ ਕਿ ਮੈਨੇ ਘਮੋੜੇ ਓਏ।
ਨਾ ਕੁਛ ਨਹੀਂ ਹੈ, ਸਾਫ ਹੈ।
ਲੈਂਦੀ
ਧਾਰ ਮਾਰ ਕੇ ਦੇਖ ਲਈ।
ਫੜ ਕੇ ਰੱਖੀ ਮਾੜੀ ਇਹਨੂੰ, ਕੰਨ ਤੋਂ ਫੜ ਕੇ ਰੱਖੀ, ਘੁੱਟ
ਲੈਂਦੀ ਆ ਓਏ।
ਹਾਂ ਹਾਂ, ਪੱਠ ਲੈਂਦੀ ਹੈ।
ਕੇ ਫੜ ਕੇ ਰੱਖੀ।
ਪੱਠ ਤਾਂ ਲਈ ਜਾਂਦੀ ਹੈ। ਲਈ ਜਾਂਦੀ ਉਹ ਤਾਂ ਊਈਂ ਲਈ। ਪੱਠ ਤਾਂ ਦੇਖ।
ਆ ਦੇਖੋ ਬਈ ਕੁੜੀ, ਤੁਸੀਂ ਵੀ ਦੇਖ ਲਓ ਮਾੜੀ।
ਉੱਠੋ ਬਾਈ ਮਾੜਾ ਜਿਹਾ ਉੱਥੇ ਦੇਖੋ ਤੁਸੀਂ ਬਾਈ ਕਿੱਧਰ ਗਿਆ?
ਇੱਧਰ ਬਾਈ ਸਾਈਡ ਦੇ ਦੋ ਓਏ, ਇੱਧਰ ਹੋ ਜਾ ਬਾਈ ਯਾਰ।
ਮਾੜਾ ਪਾ ਕੇ ਤੁਸੀਂ ਮੈਂ ਮਰਾਂ ਨੂੰ ਤੁਸੀਂ ਬਹਿ ਲਿਓ। ਹੁਣ ਮਾੜਾ ਸ਼ਰੀਰ ਭਖਿਆ ਮੇਰਾ ਯਾਰ ਤੜਕੇ ਦਾ। ਹਾਂ ਬਈ।
ਉਹ ਬੱਕਰੀ
ਚਲ ਧੰਨਵਾਦ ਜੀ।
ਨਾਲ ਛੋਕਰਾ ਪਈ ਚੱਲ।
ਉਹ ਬੱਕਰੀ ਦੇਖੋ ਬਾਈ, ਥਣ
ਲੈ ਵੀ ਬੱਕਰੀ ਪਾਸ ਹੈਗੀ ਆ, ਬੜ ਫੜ ਲੈ।
ਪੱਠ ਦਿਖਾਈ ਪੱਠ।
ਲੈਂਦੀ ਹੈ ਪੱਠ।
ਪੱਠ ਦਿਖਾ ਦੇ ਬਾੜੀ ਜੀ ਪੂਰੇ ਕਰਕੇ ਬਾਈ।
ਆ ਪੱਠ ਆ ਲੈ।
ਪਿੱਠ ਨਾ ਕਰ ਇੱਧਰ।
ਛੱਡ ਛੱਡ ਦੇ, ਕੋਈ ਨੀ।
ਇਹ ਪੱਠ ਹੈ, ਆਹ ਬੱਕਰੀ ਹੈ। ਕੀ ਮੰਗਿਆ ਇਹਦਾ?
ਤੂੰ ਆ ਪਾ ਦੇ।
ਆ ਫੜ ਫੜ ਇਹਨੂੰ ਤਾਂ ਝੋਲਾ ਲਾ ਜਾ ਪੱਠ ਫੜ।
ਖੜਾ ਇਹਨੂੰ ਫਿਰ ਪਾਉਂਦੇ ਆ, ਇਕੱਠੀਆਂ ਆਈਆਂ ਇਹਨਾਂ ਵਿੱਚ ਤਾਂ ਹੀ ਵੜਦੀ ਹੈਗੀ।
ਵਧੀਆ ਫਿਰ ਸਵਾਈ ਇਕੱਠੀਆਂ ਜਾਣਗੀਆਂ।
ਇਹ ਕਾਹਤੋਂ ਛੱਡਦੀ ਯਾਰ? ਇਹ ਵੀ ਪਾ ਲਓ ਪੱਠ, ਪਹਿਲੇ ਸੂਏ ਤੋਂ ਸੂਣੀ ਆ ਪੱਠ ਵੀ।
ਤੇ ਨਹੀਂ ਇਹਨੂੰ ਇਹ ਵਿੱਚ ਨੁਕਸ ਹੈ ਬਾਈ।
ਕੀ ਨੁਕਸ ਹੈ ਜੀ?
ਤੇ ਮੈਂ ਲੈ ਕੇ ਕਰਨਾ ਕਰ ਬਸ ਤੂੰ ਪਰਾਂ ਰੱਖ।
ਖੜ ਜਾ, ਦੇਖਾਂ ਇਹ 'ਚ ਕੀ ਫਾਲਟ ਹੈਗਾ।
ਨਾ ਨਾ, ਤੂੰ ਆਪ ਆਪ ਦੇਖੀ ਜੀ, ਦੇਖੀ ਜੀ ਆਪ ਆਪੀ।
ਤੂੰ ਪਰੇ ਰੱਖ ਯਾਰ, ਇਹ ਖੜ ਜਾ।
ਆਪਾਂ ਕਿਸੇ ਨਵੇਂ ਗਾਹਕ ਦਾ ਮਰਮਾਉਣੇ ਨੀ।
ਇਹਦਾ ਕਰ ਸੌਦਾ ਹੁਣ ਇਹਦਾ।
ਇਹਦਾ ਉਹਦਾ ਕੀ ਮੰਗਦਾ ਬਾਈ?
ਹਾਂ ਜੀ, ਦੱਸੀ ਹੈਂ ਥੱਲੇ ਆਇਆ 20 ਕੋਈ ਬੱਕਰੀ ਵੇਚਣੀ ਹੈ ਨਹੀਂ, ਪਰਾ ਕਰ ਲੈ।
ਇਹਦਾ 25,000 ਰੁਪਏ।
ਬਸ।
ਮੈਂ ਗੱਲਾਂ ਦੋ ਕਰਦਾ ਹੁਣ, ਮੈਂ ਬਹੁਤ ਤੀਜੀ ਗੱਲ ਨਹੀਂ ਕਰਦਾ। ਹਾਈ ਫੜਾ ਦੇ ਵਾਲੀ। ਇਹ ਹਾਂ
ਠੀਕ ਤੋਂ ਥੱਲੇ ਆ ਜਾ।
ਹਾਂ,
ਇਹ ਭਾਈ ਦੇਖ ਲਈ ਬੱਕਰੀ,
ਬੱਕਰੀ ਦਾ ਦੇਖ ਲੈ, ਛੇਲੀ ਦੇਖ ਲੈ ਛੇਲੀ।
ਦੇਖੀ ਹੈਗੀ।
ਦੇਖ ਲਈ ਛੇਲੀ ਵੀ ਦੇਖ ਲਈ, ਬੱਕਰੀ ਵੀ ਦੇਖ ਲਈ।
ਫੇਰ
ਉਹ ਬਾਈ ਪਰਾਂ ਨੂੰ ਹੋਏ ਬੱਚੇ।
ਇਹ ਪਾਈਆਂ ਨੇਗੀਆਂ 17.5 ਨੂੰ ਹਨਾ।
ਹਾਂ ਜੀ।
ਆ ਫੜ, 18 ਨੂੰ ਬੱਕਰੀ ਪਾ ਦੇ ਯਾਰ।
ਕਾਹਨੂੰ ਮਾਰਦਾ
ਮੈਂ ਜਿਹੜਾ ਜਿਹੜਾ ਚੱਲ ਜਦੋਂ ਹੋਏ ਤੇ ਕਰਦੇ।
ਮੈਂ ਉਹ ਨਹੀਂ ਮਾਰਨ ਵਾਲਾ ਯਾਰ।
ਮੈਂ ਗਾਹਾਂ ਨਹੀਂ ਪੈਸਾ ਪਾਉਣਾ ਹੁਣ ਕੋਈ ਵੀ। 18 ਨੂੰ ਬੱਕਰੀ ਪਾਉਣਾ ਫਿਰ ਪਾ ਦੇ, ਨਹੀਂ ਨਾ ਸੀ।
ਬੱਕਰੀ ਸਰਦਾ
ਬੰਦ ਦੀ ਪਊਗੀ।
ਹੈਂ
ਚੱਲ ਦੇ ਦੇ ਬੱਕਰੀ।
ਮੈਨੂੰ ਵੜਦੀ ਐ, ਮੈਨੂੰ ਵੜਦੀ ਉਹ ਨਹੀਂ
ਤੂੰ ਫੜ ਦੇ ਬਸ, ਕੋਈ ਨਹੀਂ ਇਕੱਠੇ। ਉਹ ਬਾਹਰ ਨੂੰ ਕੋ ਰੱਖ ਲੈ ਯਾਰ।
ਉਹ ਤੂੰ ਯਾਰ ਪੱਕੀ ਫਿਰ ਦੱਸ ਯਾਰ ਕਿੰਨੇ ਦੀ ਪਾਣੀ ਹੈਗੀ ਤੂੰ?
ਮੰਨਿਆ ਕਰ ਯਾਰ ਬੱਕਰੀ। ਯਾਰ ਮੈਂ ਤੈਨੂੰ ਤਾਂ 22,000 ਦੀ ਬੱਕਰੀ ਲੈ
ਬਾਈ ਬੂਈ ਦਿਨਾਂ ਦਾ ਥੱਲੇ ਆਇਆ ਜਿਹੜਾ ਨਹੀਂ, ਪਰਾਂ ਕਰ ਲੈ ਭਾਈ।
ਉਹ ਦੇਣੀਆਂ ਦੇ ਦੇ ਯਾਰ, ਇਹ ਵੀ ਕਿਉਂ ਕਰੀ ਜਾਂਦੇ ਯਾਰ
ਉਹ ਯਾਰ ਵੜਦੀ ਐ ਫਿਰ
ਉਹ
ਆ।
ਮੇਰੀ ਵੀ ਖਰੀਦੀ ਹੋਈ ਐ, ਮੇਰੀ ਵੀ ਖਰੀਦੀ ਹੋਈ ਐ, ਤੂੰ ਆਪ ਸਾਹਮਣਾ ਮੇਰੀ
ਤੂੰ ਤੇਰੀ ਬੱਸ ਵਧਾ ਦੀ ਯਾਰ।
ਤੈਨੂੰ ਬਸ ਲਿਖਾਈ ਆਪੇ ਕਰਾ ਲੈਣਗੇ, ਫੜਾ ਯਾਰ,
ਵੜਦੀ ਐ ਪੱਟ ਤਾਂ ਦੇਖ।
ਹੈਂ
ਨਹੀਂ
ਲਿਖਾਈ ਆਪੇ ਕਰਾ ਲੈਣਗੇ ਉਹਨਾਂ।
ਹਾਂ ਚੱਲ ਬੱਬੂ ਲਿਖਾਈ ਨਹੀਂ ਕਰ ਦੂੰ।
ਨਹੀਂ ਨਹੀਂ, ਉਹ ਨਹੀਂ, ਲਿਖਾਈਆਂ ਤਾਂ ਨਹੀਂ ਹੁੰਦੀ ਮਹਾਰਾਜ, ਉਹੀ ਨਿਬੜਦੀ ਆ।
ਉਹ ਤੂੰ 500 ਪਾ ਹੋਰ ਯਾਰ। ਫਿਰ ਤੂੰ ਕਰਾ ਦੀ।
ਆ ਫੜ ਯਾਰ, ਆ ਫੜ।
ਉਹ ਫੇਰ ਉਹੀ ਗੱਲ ਕਾਹਨੂੰ ਯਾਰ, ਉਹੀ ਯਾਰ
ਉਹ ਫੜ ਲਾ।
ਕਿੰਨਾ ਲਾ ਦੀ?
ਤੂੰ ਕਹੇ ਯਾਰ, ਤੈਨੂੰ ਕਹਿਣਾ ਹੈ ਤਾਂ ਵੇਚਣੀ ਹੈ ਯਾਰ।
ਪੱਕੀ ਗੱਲ ਕਰ ਯਾਰ ਤੂੰ। 18 ਲੈ, 18.5 ਨੇ ਕਹਦੇ।
ਹਾਏ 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 ਹੋ ਗਈ ਯਾਰ।
ਲੈ ਕੇ ਜਾਣੀ ਐ 21,000 ਦੀ, 21,000 ਦੀ ਲੈ ਜਾ
19 ਦੀ ਕਹੇਗਾ।
ਨਹੀਂ ਯਾਰ ਰਾਮੂ, ਉਹ ਹਲੋ ਕਹਿੰਦੇ ਯਾਰ, ਪਤਾ ਯਾਰ ਫੇਰ ਵੀ ਲੈਣੀਆਂ ਨੇ ਇਹਨਾਂ ਨੇ ਹੋਰ।
ਬੱਕਰੀ ਤੇਰੇ ਵਾਸਤੇ ਆ, ਤੇਰੇ ਵਾਸਤੇ 21,000 ਦੀ ਆ ਬੱਕਰੀ।
ਆ ਫੜ ਓਏ, ਨਾ ਹੁਣ ਨਾ ਉਹ ਕਰੀ। 19 ਦੀ ਬੱਕਰੀ ਹੋ ਗਈ, ਰੱਖ ਲੈ, ਹੋ ਗਈ।
ਹਾਂ ਬਸ ਦੇ ਯਾਰ, ਦੇ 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 ਪਰੇ ਯਾਰ।
ਥਾਪੀ ਦਾ ਭਾਵੇਂ ਬਾਬਾ ਪਈ ਜਾਂਦਾ ਹੈ।
ਥਾਪੀ ਦਾ ਮਾਰ ਦੇ।
ਬੱਕਰੇ ਹੋ ਗਏ 8 ਕਿ 7 ਹੋ ਗਈਆਂ?
7 ਹੋ ਗਏ।
7 ਹੋ ਗਈਆਂ।
ਚਲੋ
ਛੱਡ ਜਾ, ਇੱਥੇ ਰੱਖੀ ਇਹਨਾਂ ਨੂੰ।
ਤੇ ਉਹ ਦੇਖਦਾ।
ਆਓ ਪੱਠ ਵਾਲੀ ਦੇਖ ਲੈ ਜੀ।
ਨਿਸ਼ਾਨੀ ਲਾਊਗਾ ਪੱਕੀ। ਚਾਚਾ ਪਿੱਛੋਂ ਅੱਗੇ ਨੂੰ ਲਾਈਆਂ ਐਵੇਂ, ਫਿਰ ਸਹੀ ਲੱਗੂ। ਪਿੱਛੋਂ ਅੱਗੇ ਨੂੰ।
ਆਏ ਨੂੰ।
ਹਾਂ ਹਾਂ ਚਾਚਾ ਐ, ਹਾਂ
ਥੋੜੀ ਥੋੜਾ ਲਾਈ ਜਾ, ਥੋੜਾ ਥੋੜਾ ਲਾਈ ਜਾ।
ਮੈਂ ਨਿਸ਼ਾਨੀ ਲਾਉਣ ਦਾ ਹੱਕ ਆ ਯਾਰ।
ਇਹ ਐ ਲਾ। ਬਸ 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 ਬਸ
ਬਸ ਬਸ ਬਸ, ਮਾੜਾ ਲਾਈ ਜਾ।
ਬਾਕੀ ਵੀਡੀਓ ਬਣੀ ਹੋਈ ਆਪਣੇ ਕੋਲੇ।
ਬਸ ਬਸ, ਪਿੱਛੋਂ ਅੱਗੇ ਨੂੰ, ਪਿੱਛੋਂ ਅੱਗੇ ਨੂੰ।
ਪਿੱਛੋਂ ਨੂੰ ਤੂੰ ਨੂੰ ਉਹ ਮਗਰੋਂ ਮੂੰਹ ਨੂੰ ਲਿਆ ਕਰ।
ਕੋਈ ਨੀ, ਕੋਈ ਨੀ, ਮੈਂ ਅਸੀਂ ਵੀ ਆਪ ਸਾਨੂੰ ਪੜਾਈ ਪਈ ਹੋਇਆ ਯਾਰ।
ਅੱਛਾ।
ਇਹਨੂੰ ਹੱਥ ਪਈ ਹੋਈ ਹੈ।
ਕੌਣ?
ਵਾਧਾ ਕਰੇ ਯਾਰ ਇਹਨਾਂ ਨੂੰ।
ਕਿਹੜੀ ਜਗ੍ਹਾ ਜਾਣੀ ਨੇ ਜੀ? ਉਪਲੀ ਆ, ਉਪਲੀ, ਉਪਲੀ ਕੋਲੇ ਆਪਣੇ ਯਾਰ।
ਛੱਡ ਦੇ। ਲੈ ਇਹਨੂੰ ਪਰਾਂ ਕਰ ਦੇ, ਹੁਣ ਛੱਡ ਦੇ।
ਬੱਚਿਆਂ ਦੇ ਵੀ ਲਾ ਦੇ।
ਲੱਗ ਗਈ ਉੱਤੇ।
ਬੱਚੇ ਦਾ ਵੱਲ ਆਈ ਹੋਈ ਹੋਵੇ ਬਾਈ,
ਬੱਚਿਆਂ ਦਾ ਕੋਈ ਗੱਲ ਨਹੀਂ। ਬੱਚਾ ਹੋਏ
ਲੈ ਭਾਈ,
ਬੱਚੇ ਦਾ ਗੱਡੀ 'ਚ ਹੀ ਮਾਰ ਦਿੰਦੇ ਆ ਬਾਈ ਯਾਰ।
ਬਾਈ, ਬੱਚਾ ਗੱਡੀ 'ਚ ਵਾੜ ਦੇ, ਫੜ ਕੇ ਇਹ ਬਿਠਾ ਇਹ ਖਾ
ਕਿੰਨੇ ਪੈਸੇ ਨੇ? ਪੈਸੇ ਜੋੜੇ ਨੇ, ਕਿੰਨੇ ਹੋ ਗਏ?
ਚਾਚਾ ਫੜੀ ਯਾਰ ਬੱਚੇ ਬਾਈ।
ਆ ਬੱਚੇ ਵਿੱਚ ਵਾੜ ਗੱਡੀ 'ਚ।
ਗੱਡੀ ਵਿੱਚ ਵਾੜ ਦੇ।
ਆਈ ਮਾੜਾ ਉਰੇ ਆ ਇੱਧਰ।
ਨਹੀਂ ਗੇੜਾ ਲਾ ਜਾਗਾ, ਉੱਪਰ ਹੀ ਛੱਡ ਕੇ ਇਹਨਾਂ ਨੂੰ।
ਛੱਡਿਆ ਨਹੀਂ, ਛੱਡਿਆ ਨਾ, ਛੱਡਿਆ ਨਾ ਬਾਈ।
ਨਹੀਂ ਛਡਾ ਦਾਂਗੇ।
ਆ ਗੱਡੀ ਇੱਧਰ ਆ।
ਕਿਵੇਂ ਹੋ ਗਿਆ?
ਛੱਡਿਆ ਨਾ, ਉਪਲੀ ਵੀ ਜਾ ਕੇ ਛੱਡਿਆ ਨਾ। ਉਪਲੀ ਕਿੰਨੀ ਕੁ ਦੂਰ ਆ ਉਪਲੀ ਤੋਂ?
ਹਾਂ, ਇਹੀ ਛੱਡੇ ਹੋਣਗੇ।
ਉੱਪਰ ਹੀ ਆਖੜੇ ਉਹ ਕਰਨ ਵਾਲੀ ਬਾੜ ਹੈ।
7 ਕਿਲੋਮੀਟਰ ਹੈ।
ਛੱਡ ਦੇ ਬੱਕਰੀ, ਛੱਡ ਦੇ, ਛੱਡ ਦੇ,
ਤੋਂ ਹਾਲ ਹੈ।
ਕੱਢਦੀ ਹੁਣ।
ਛੱਡ ਦੇ।
ਨਹੀਂ ਲੱਗੀ ਨਹੀਂ ਛੱਡਦੇ।
ਵਿੱਚ ਛੱਡਿਆ ਨਾ।
ਅੱਠਵੇਂ ਵੇਲੇ ਪਾ ਦੇ ਵਿੱਚ। ਇਹ ਕਿੰਨੇ?
ਆਹ ਦੇਖ ਹੁਣ
ਡਰ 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 ਡਰ।
ਛੇ, ਸੱਤ, ਸੱਤ, ਸੱਤ,
ਸੱਤ ਬੱਕਰੀਆਂ ਨੇ।
ਸੱਤ ਮੇਮਣੇ। ਹਾਂ, ਸੱਤ ਮੇਮਣੇ।
ਬਾਈ ਸੱਤ ਬੱਕਰੀਆਂ,
ਹਾਂ,
ਹੈ, ਸੱਤ ਹੀ ਹੋ ਗਏ।
ਮੇਮਣੇ ਕਿੰਨੇ ਹੋ ਗਏ? ਸੱਤ, ਸੱਤ ਮੇਮਣੇ ਹੋ ਗਏ।
ਸੱਤ।
ਹਾਂ
ਠੀਕ ਪਹਿਲਾਂ ਸੀ ਕਹਿੰਦੇ ਮਾਰ ਡੱਬੀ ਮੰਗ ਰੱਖਿਆ।
ਸੱਤ ਬੱਕਰੀਆਂ, ਸੱਤ ਮੇਮਣੇ,
ਹਾਂ, ਉਹ ਸੱਤ ਹੋ ਗਏ।
ਸੱਤ ਹੀ ਹੋ ਗਏ ਫਿਰ।
ਉਹੀ ਇੱਕ ਸੂਣ ਵਾਲੀ ਹੋ ਗਈ ਯਾਰ, ਛੇ ਮੰਗ ਸੱਤ ਹੋ ਗਏ।
ਹਾਂ, ਉਹ ਬੱਕਰੀ ਫੜ ਲੈ, ਮੈਂ ਛੱਡ ਦੇ ਵਿੱਚ ਗੱਡੀ ਦੇ।
ਪਹਿਲਾਂ ਮੇਮਣੇ ਹਟਦੇ।
ਲੈ ਆ ਮੇਮਣੀ ਚਾਚਾ ਜੀ ਛੱਡ ਗਿਆ ਬੱਕਰੀ ਦੀ ਗੱਡੀ ਚ। ਲੈ ਪਰ।
ਇਹਨੇ
ਤੇ ਬਾਈ ਨੇ ਤੁਸੀਂ ਜੀ ਨਵਾਂ Farm ਖੋਲਿਆ ਫਿਰ ਬਾਈ? ਹੈ ਕਿਹੜੇ ਪਿੰਡ?
ਇਹਨੇ ਪੈਸੇ ਕਿੰਨੇ ਹੋ ਗਏ? 50 ਹਿਸਾਬ ਲਾ ਲੈ।
ਨਵਾਂ Farm ਖੋਲਿਆ ਬਾਈ ਨੇ।